भारत माता की जय। ਜੀ, ਮੈਂ ਸਮਾਜ ਸੇਵਿਕਾ ਵੀਨੂ ਗੋਇਲ, ਸਟੇਟ ਐਗਜ਼ੀਕਿਊਟਿਵ BJP ਮਹਿਲਾ ਮੋਰਚਾ। ਔਰ ਅੱਜ ਤੋਂ ਸਭ ਤੋਂ ਖਾਸ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਦੇ ਆਹਵਾਨ ਤੇ ਅਸੀਂ ਇੱਕ ਜਸ਼ਨ ਵੀ ਮਨਾ ਰਹੇ ਹਾਂ, ਹਰ ਘਰ ਤਿਰੰਗਾ। ਪਿਛਲੀ ਵਾਰ ਵੀ ਮੁਹਿੰਮ ਬਹੁਤ ਚੱਲੀ ਸੀ, ਕਿਉਂਕਿ ਬਿਲਕੁਲ ਸਹੀ ਗੱਲ ਹੈ ਕਿ ਜਿਹੜੀ 15 ਅਗਸਤ, ਯਾਨੀ ਕਿ ਉਹ ਦਿਨ ਜਦੋਂ ਦੇਸ਼ ਆਜ਼ਾਦ ਹੋਇਆ, ਸਾਡੇ ਸ਼ਹੀਦਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਤਾਂ ਇਸ ਦਾ ਜਿਹੜਾ ਜਸ਼ਨ ਹੈ ਇਹ, ਕਿਉਂਕਿ ਸੁਤੰਤਰਤਾ ਤਾਂ ਹਰ ਇੱਕ ਕਿਸੇ ਨੂੰ ਮਿਲੀ ਹੈ, ਤਾਂ ਇਹ ਜ਼ਰੂਰੀ ਹੈ ਕਿ ਹਰ ਕੋਈ ਇਸ ਦਾ ਜਸ਼ਨ ਮਨਾਵੇ, ਹਰ ਘਰ ਇਸ ਜਿਹੜਾ ਜਸ਼ਨ ਮਨਾਵੇ, ਹਰ ਦੁਕਾਨ ਤੇ ਜਸ਼ਨ ਹੋਵੇ। ਜ਼ਰੂਰੀ ਹੈ ਕਿ ਹਰ ਛੱਤ ਤੇ ਤਿਰੰਗਾ ਲਹਿਰਾਏ। ਤਾਂ ਇਸ ਮੁਹਿੰਮ ਦੇ ਪ੍ਰਧਾਨ ਮੰਤਰੀ ਜੀ ਦੇ ਇੱਕ ਸੰਦੇਸ਼ ਤੇ ਕਿ ਹਰ ਘਰ ਤਿਰੰਗਾ, ਘਰ ਘਰ ਤਿਰੰਗਾ ਦੇ ਆਹਵਾਨ ਤੇ ਅਸੀਂ ਅੱਜ ਇੱਥੇ ਘਰ ਘਰ ਤਿਰੰਗੇ ਵੰਡੇ ਆ। ਮੇਰੇ ਨਾਲ ਮਹਿਲਾਵਾਂ ਨੇ ਤੇ ਅਸੀਂ ਹਰ ਇੱਕ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਇਹ ਜਿਹੜਾ ਤਿਰੰਗਾ ਹੈ, ਇਹ ਤੁਸੀਂ ਆਪਣੇ ਘਰ ਦੀ ਛੱਤ ਤੇ ਜ਼ਰੂਰ ਲਹਿਰਾਉਣਾ ਹੈ। ਤੁਹਾਡੇ ਚੈਨਲ ਰਾਹੀਂ, ਇਸ ਮੀਡੀਆ ਰਾਹੀਂ ਅਸੀਂ ਇਹ ਸਭ ਨੂੰ ਅਪੀਲ ਕਰਦੇ ਹਾਂ ਔਰ ਸਭ ਨੂੰ ਰਿਕੁਐਸਟ ਕਰਦੇ ਹਾਂ ਕਿ ਅਗਰ ਤੁਹਾਨੂੰ ਜਿੰਨੇ ਵੀ ਝੰਡੇ ਚਾਹੀਦੇ, ਤਿਰੰਗੇ ਝੰਡੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਮੇਰੇ ਪਰਸਨਲ ਨੰਬਰ ਤੇ ਵੀ, 9217777707। ਇਹ ਤਿਰੰਗੇ ਦੀ ਕੋਈ ਤੁਹਾਨੂੰ ਕੀਮਤ ਨਹੀਂ ਲਿੱਤੀ ਜਾਏਗੀ। ਤੁਸੀਂ ਆਪਣੀ ਘਰ ਦੀ ਛੱਤ ਤੇ ਲਹਿਰਾਣਾ ਹੈ, ਸੈਲਫੀ ਕਰੋ ਔਰ ਵੱਧ ਤੋਂ ਵੱਧ ਇਹ ਮੁਹਿੰਮ ਹੈ ਜਿਹੜੀ ਆਪਣੀ ਫੇਸਬੁੱਕ ਤੇ ਪਾਓ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਸਾਡੇ ਬੱਚੇ ਹੈ, ਇਹਨਾਂ ਦਾ ਆਪਣੇ ਦੇਸ਼ ਲਈ ਉਹਨੂੰ ਜਾਗਰੂਕ ਹੋਣ, ਆਪਣੇ ਦੇਸ਼ ਦਾ ਮਾਨ ਸਨਮਾਨ ਹੈ ਜਿਹੜਾ ਬਰਕਰਾਰ ਰੱਖਣ, ਇਸ ਝੰਡੇ ਦਾ ਮਾਨ ਸਨਮਾਨ ਬਰਕਰਾਰ ਰੱਖਣ।
ਕਿੰਨੇ ਕੁ ਝੰਡੇ ਵੰਡੇ ਗਏ ਨੇ, ਕਿੰਨੇ ਘਰਾਂ 'ਚ, ਕਿੰਨੀ ਦੁਕਾਨਾਂ 'ਚ ਵੰਡੇ?
ਦੇਖੋ, ਸਾਡੇ ਕੋਲ ਜਿਹੜੇ ਇਹ ਮੁਹਿੰਮ ਅੱਜ ਤੋਂ ਨਹੀਂ ਸ਼ੁਰੂ ਹੋਈ, 3-4 ਦਿਨ ਪਹਿਲਾਂ ਤੋਂ ਮੈਂ ਜਿੱਥੇ ਜਿੱਥੇ ਮੈਂ ਤੀਜ ਦੇ ਫੰਕਸ਼ਨ ਵੀ ਅਟੈਂਡ ਕੀਤੇ, ਉੱਥੇ ਸੰਦੇਸ਼ ਹੈ ਜਿਹੜਾ ਲਗਾਤਾਰ ਦੇ ਰਹੀ ਹਾਂ ਔਰ ਕਈ ਜਗ੍ਹਾ ਤੇ ਇਹ ਵਿਤਰਨ ਵੀ ਹੋਇਆ ਤੇ ਹੁਣ ਤੱਕ ਜ਼ਿਆਦਾ ਨਹੀਂ, ਅਸੀਂ 150 ਦੇ ਕਰੀਬ ਹੈ ਜਿਹੜਾ ਉਹ ਝੰਡਾ ਵਿਤਰਿਤ ਕਰ ਰਹੇ ਹਾਂ।